ਜਿੱਦਾਂ ਆਪਣੇ ਉੱਥੇ ਟਾਊਨ ਦੇ ਵਿੱਚ ਛੋਟਾ ਜਿਹਾ ਸੀਗਾ ਨਾ ਸਟੋਰ, ਇੱਥੇ ਤਾਂ ਬਹੁਤ ਵੱਡਾ ਹੈ ਜੀ। ਇਹ ਹੈਗਾ ਜੀ ਸਪੋਰਟਸ ਡਾਇਰੈਕਟ। ਇਹ ਟਾਊਨ 'ਚ ਵੀ ਹੈਗਾ, ਉੱਥੇ ਇਹਦੀ ਛੋਟੀ ਜਿਹੀ ਬ੍ਰਾਂਚ ਸੀਗੀ, ਇੱਥੇ ਦੇਖੋ। ਇੱਥੇ ਤੁਹਾਨੂੰ ਸਪੋਰਟਸ ਰਿਲੇਟਡ ਹਰ ਇੱਕ ਚੀਜ਼ ਮਿਲੂਗੀ। ਇਹ ਸਾਰਾ ਹੈ ਹੀ ਸਪੋਰਟਸ ਡਾਇਰੈਕਟ ਆ ਜੀ। ਆ ਗਏ ਜੀ ਨਾਈਕੀ ਦੇ ਸ਼ੂਜ਼। ਚਲੋ, ਇਹ ਤੁਸੀਂ ਕੱਲ੍ਹ ਵੀ ਦੇਖੇ ਸੀਗੇ, ਤੁਹਾਨੂੰ ਹੋਰ ਚੀਜ਼ ਦਿਖਾਉਂਦਾ। 59। ਆਹ ਚੈੱਕ ਕਰੋ ਜੀ। ਇਹ ਇੱਥੇ ਜਿੱਦਾਂ 80 ਪਾਉਂਡ ਦਾ ਆ, ਇਹ ਨਹੀਂ ਹੈਗਾ ਕਿ 80 ਪਾਉਂਡ ਆਪਣੇ ਇੰਡੀਆ 'ਚ ਜਾ ਕੇ, ਪੰਜਾਬ 'ਚ ਜਾ ਕੇ 80 ਦਾ 8000 ਬਣ ਜੂਗਾ। 8000 ਨਹੀਂ ਬਣੂਗਾ ਜੀ, ਇਹ ਜ਼ਿਆਦਾ ਹੀ ਬਣਨਗੇ, ਕਿਉਂਕਿ ਇੱਥੇ ਹਲੇ ਇਹਦੇ ਉੱਤੇ ਟੈਕਸ ਵਗੈਰਾ ਵੀ ਲੱਗੂਗਾ ਫਿਰ।
ਤੇ ਉਸ ਤੋਂ ਬਾਅਦ ਆਪਣੀ ਸਰਕਾਰਾਂ ਨੇ ਵੀ ਕੁਝ ਖਾਣਾ ਆ, ਜੇ ਨਾ ਖਾਧਾ ਫਿਰ ਤਾਂ ਅਗਲੇ ਭੁੱਖੇ ਮਰ ਜਾਣਗੇ।
ਇਹ ਆ ਗਿਆ ਸਾਰਾ ਸਪੋਰਟ ਦਾ ਸੈਕਸ਼ਨ। ਇਹ ਜਿਮ ਵਗੈਰਾ ਦੇ ਕਲੋਥ ਆ ਸਾਰੇ ਹੀ। ਇਹਨਾਂ ਡਿਸਪਲੇ ਵਗੈਰਾ ਬਹੁਤ ਵਧੀਆ ਲੱਗਦੀ ਹੈ ਯਾਰ। ਆਪਾਂ ਨੂੰ ਤਾਂ ਲੱਗਣੀ ਹੈ ਯਾਰ, ਪਿੰਡਾਂ 'ਚੋਂ ਆਏ ਆ ਤੇ ਇੱਥੇ ਆ ਕੇ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਣ, ਸੋਹਣਾ ਲੱਗਦਾ ਇਹ ਚੀਜ਼ਾਂ।
ਪਰ ਇੱਕ ਗੱਲ ਹੈਗੀ ਆ, ਸੋਹਣੇ ਤੇ ਸਕੂਨ 'ਚ ਬੜਾ ਫਰਕ ਹੈ। ਇੱਥੇ ਸੋਹਣਾ ਆ ਸਾਰਾ ਕੁਝ, ਪਰ ਸਕੂਨ ਨਹੀਂ ਹੈਗਾ ਇੱਥੇ। ਸਕੂਨ ਹੈਗਾ ਜੀ ਪੰਜਾਬ ਦੇ ਵਿੱਚ।
ਇਹ ਸਾਰੇ ਹੈਗੇ ਜੀ ਆਪਣਾ ਗੇਮਿੰਗ ਦਾ ਸੈਕਸ਼ਨ ਤੇ ਗੇਮਿੰਗ ਦੇ ਕੰਪਿਊਟਰ ਦੇ ਲਈ ਕੀਪੈਡ ਵਗੈਰਾ। ਇਹ ਹੈਗੀ ਜੀ ਇਹਨਾਂ ਦੀ ਐਂਟਰੀ ਤੇ ਮੈਂ ਪਹਿਲਾਂ ਗਿਆ ਸੀ ਉੱਪਰ ਤੇ ਇੱਕ ਇਹਨਾਂ ਦਾ ਥੱਲੇ ਹੈਗਾ ਸੈਕਸ਼ਨ ਜਿੱਥੇ ਸਾਈਕਲ ਵਗੈਰਾ ਮਿਲਦੇ ਆ, ਉਹ ਵੀ ਦਿਖਾਣੇ ਤੁਹਾਨੂੰ। ਸਾਡੇ ਤਾਂ ਜੀ ਉੱਥੇ ਛੋਟਾ ਜਿਹਾ ਸਟੋਰ ਸੀਗਾ, ਇਹ ਤਾਂ ਬਹੁਤ ਵੱਡਾ ਮਾਲ ਆ। ਥੱਲੇ ਮਿਲਦੀ ਹੈ ਐਸੈਸਰੀ ਗੇਮਸ ਵਗੈਰਾ ਦੀ, ਜਿੱਦਾਂ ਬਾਸਕਟਬਾਲ, ਟੈਨਿਸ ਬਾਲ, ਜਿੰਨੀ ਵੀ ਗੇਮਸ ਵਗੈਰਾ ਹੁੰਦੀ ਇੱਥੇ। ਆਹ ਖੜੀ ਸਾਈਕਲ, ਇੰਡੀਆ ਦੇ ਹਿਸਾਬ ਦੇ ਨਾਲ 40,000 ਦਾ ਮਿਲਦਾ ਹੁਣ ਤਾਂ, ਉੱਥੇ ਵੀ ਆਪਣੇ ਮਿਲ ਜਾਂਦਾ ਇੰਨੇ ਕੁ ਦਾ। ਆਹ ਬਹੁਤ ਚੱਲਦਾ UK ਦੇ ਵਿੱਚ। ਇਹ ਵੈਸੇ ਬੱਚਿਆਂ ਵਾਸਤੇ ਆ ਤੇ ਵੱਡਿਆਂ ਲਈ ਵੀ ਮਿਲ ਜਾਂਦੇ ਆ, ਸਭ ਤੋਂ ਜ਼ਿਆਦਾ ਚੱਲਦੇ ਆ। ਬੈਟਰੀ ਵਾਲਾ ਇਲੈਕਟ੍ਰੀਕਲ ਸਕੂਟਰ ਕਹਿੰਦੇ ਇਹਨੂੰ। ਡਿਟੇਲ 'ਚ ਨਹੀਂ ਦੱਸ ਸਕਦਾ ਇਕੱਲੇ ਇਕੱਲੇ ਸਾਈਕਲ ਬਾਰੇ, ਨਾ ਮੈਨੂੰ ਪਤਾ ਇਹਨਾਂ ਬਾਰੇ, ਪਰ ਇੰਨਾ ਹੈਗਾ ਦੇਖੋ 800 ਪਾਉਂਡ ਦਾ 80,000 ਦਾ ਬਣ ਜਾਂਦਾ ਆਪਣੇ ਉੱਧਰ।
ਇਹ ਹੈਗਾ ਜੀ ਇਲੈਕਟ੍ਰੀਕਲ ਸਾਈਕਲ। ਇਲੈਕਟ੍ਰੀਕਲ ਤਾਂ ਕਾਫੀ ਆ, ਪਰ ਇਹ ਇਹਨਾਂ ਦਾ ਸਭ ਤੋਂ ਜਿਹੜਾ ਮੇਨ ਹੁੰਦਾ ਨਾ, ਸਭ ਤੋਂ ਘੈਂਟ ਵਾਲਾ ਸਾਈਕਲ ਆ। ਅਤੇ ਇਹਦੀ ਪ੍ਰਾਈਸਿੰਗ ਹੈਗੀ ਹੈ ਜੀ 1749 ਪਾਊਂਡ, ਆਪਣੇ ਇੰਡੀਆ ਦੇ ਹਿਸਾਬ ਦੇ ਨਾਲ 1,70,000-75,000 ਦਾ ਬਣਦਾ ਜੀ ਇਹ। ਸਾਈਕਲ ਆਪਣੇ ਉੱਥੇ ਵੀ ਬਹੁਤ ਮਹਿੰਗੇ ਜੀ, ਇੰਡੀਆ 'ਚ ਵੀ ਬਹੁਤ ਮਹਿੰਗੇ ਮਹਿੰਗੇ ਮਿਲ ਜਾਂਦੇ ਆ। ਪਰ ਇਹ ਜੇ ਸਾਈਕਲ ਆਪਣੇ ਇੰਡੀਆ 'ਚ ਜਾਊਗਾ ਤਾਂ 1,70,000 ਦਾ ਨਹੀਂ, ਇਹ ਮਹਿੰਗਾ ਬਣੂਗਾ, ਕਿਉਂਕਿ ਇੱਥੇ ਟੈਕਸ ਵਗੈਰਾ ਵੀ ਮਿਲਣਗੇ। ਅਤੇ ਇੱਧਰ ਆ ਜਾਂਦੀ ਇਹਨਾਂ ਦੀ ਸਾਰੀ ਅਸੈਸਰੀ ਜਿਹੜੀ ਸਾਈਕਲ ਵਗੈਰਾ 'ਤੇ ਲੱਗਦੀ ਆ। ਇੱਦਾਂ ਹੀ ਆਪਣੇ ਉੱਥੇ ਪੰਜਾਬ 'ਚ ਡਿਕੈਥਲੋਨ ਹੁੰਦਾ ਆ, ਉੱਥੇ ਵੀ ਇੱਦਾਂ ਹੀ ਹੁੰਦਾ, ਅਸੈਸਰੀ ਅਲੱਗ ਮਿਲਦੀ ਆ, ਪਰ ਉੱਥੇ ਸਾਈਕਲ ਦੀ ਇੰਨੀ ਵਰਾਇਟੀ ਨਹੀਂ ਹੈਗੀ ਜਿੰਨੀ ਇੱਥੇ ਆ। ਇਹ ਸਾਰਾ ਹੀ ਜਿਹੜਾ ਸੈਕਸ਼ਨ ਆ, ਜਿਹੜਾ ਸਾਰਾ ਹੀ ਸਟੋਰ ਆ ਸਪੋਰਟਸ ਵਾਲਿਆਂ ਦਾ ਜੀ, ਸਪੋਰਟਸ ਡਾਇਰੈਕਟ ਇਹਦਾ ਨਾਮ ਆ। ਇਹ ਸਾਡੇ ਟਾਊਨ 'ਚ ਵੀ ਹੈਗਾ ਆ ਅਤੇ ਸਾਰੇ ਪਾਸੇ ਹੀ ਹੁੰਦੇ ਇਹਨਾਂ ਦੇ ਨਾਲ ਦੇ। ਉਹ ਤਾਂ ਪਤਾ ਸਾਰਿਆਂ ਨੂੰ ਟਰੈਡਮਿਲ। ਸਾਡੇ ਇੱਥੇ ਬੈਸਬਾਲ ਦੇ ਨਾਲ ਹੋਰ ਹੀ ਕੋਈ ਕੰਮ ਹੁੰਦਾ, ਬਟ ਇੱਥੇ ਇੱਕ ਗੇਮ ਆ ਬੈਸਬਾਲ ਦੀ, ਇਹ ਇੱਥੇ ਵੀ ਖੇਡੀ ਜਾਂਦੀ ਅਤੇ ਜਪਾਨ ਵਗੈਰਾ 'ਚ ਵੀ ਖੇਡੀ ਜਾਂਦੀ ਬੈਸਬਾਲ ਦੇ ਨਾਲ। ਇਹ ਆ ਗਿਆ ਜੀ ਕ੍ਰਿਕਟ ਦਾ ਸਮਾਨ। ਇਹਦੇ ਵਿਕਟਾਂ ਕਿੰਨੀਆਂ ਘੈਂਟ ਆ, ਛੋਟੀ ਛੋਟੀਆਂ। ਇਹ ਬੱਚਿਆਂ ਦਾ ਸ਼ਾਇਦ ਕਿਡਸ ਦੇ ਲਈ ਹੈ ਜਿਹੜਾ, ਉਹਦੀ ਕਿੱਟ ਵਗੈਰਾ ਹੈਗੀ ਆ। ਇਹ ਆ ਗਈ ਯੂਨੀਫਾਰਮਸ। ਆਹ ਚੀਜ਼ਾਂ ਦਾ ਮੈਂ ਆਪ TV ਵਗੈਰਾ 'ਚ ਦੇਖੀਆਂ, ਅੱਜ ਦੇਖ ਰਹੇ ਹਾਂ ਪਹਿਲੀ ਵਾਰ। ਇਹ ਵੀ ਇੱਕ ਗੇਮ ਹੀ ਆ, ਇੰਨਾ ਪਤਾ ਨਹੀਂ ਡਿਟੇਲ 'ਚ ਆਪਾਂ ਨੂੰ ਇਹਦੇ ਬਾਰੇ। ਦੇਖੀ ਸਾਰਾ ਸਾਰੇ ਗੋਲਫ ਕਹਿੰਦੇ ਸ਼ਾਇਦ ਇਹਨੂੰ, ਗੋਲਫ ਵਗੈਰਾ।